ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ। ਇਹ ਗਾਣਾ ਤਾਂ ਤੁਸੀਂ ਬਹੁਤ ਵਾਰ ਸੁਣਿਆ ਹੋਣਾ, ਪਰ ਜੇ ਪੁੱਤ ਇੱਦਾਂ ਦੇ ਨਿਕਲਣ ਤਾਂ ਫਿਰ ਰੱਬ ਨੂੰ ਕੀ ਕਿਹਾ ਜਾਵੇ। ਮਾਪੇ ਦਿਨ ਰਾਤ ਮਿਹਨਤ ਕਰਦੇ ਨੇ, ਬੱਚਿਆਂ ਨੂੰ ਵੱਡਾ ਕਰਦੇ ਨੇ। ਉਮੀਦ ਹੁੰਦੀ ਹੈ ਕਿ ਇਹ ਸਾਡੇ ਬੁਢਾਪੇ ਦੇ ਵਿੱਚ ਸਾਨੂੰ ਸਹਾਰਾ ਦੇਣਗੇ। ਪਰ ਜੋ ਹਾਲ ਤੁਸੀਂ ਇਸ ਬਜ਼ੁਰਗ ਜੋੜੇ ਦਾ ਦੇਖ ਰਹੇ ਹੋ, ਇਹਨਾਂ ਦਾ ਹਾਲ ਦੇਖ ਕੇ ਤੁਹਾਡਾ ਵੀ ਗੱਜ ਭਰ ਜਾਵੇਗਾ। ਮੰਜੇ ਤੇ ਲੰਮੇ ਪਈ ਇਹ ਉਹ ਬੇਵਸ ਮਾਂ ਹੈ ਜਿਸ ਦਾ ਤਾਂ ਖੜਨਾ ਵੀ ਔਖਾ ਹੈ, ਪਰ ਇਸ ਮਾਂ ਦਾ ਦਰਦ ਨਸ਼ੇੜੀ ਪੁੱਤ ਨੂੰ ਨਜ਼ਰ ਨਹੀਂ ਆਉਂਦਾ। ਬਜ਼ੁਰਗ ਪਿਓ ਜੋ ਨੰਗੇ ਪੈਰੀ ਸੜਕਾਂ ਤੇ ਢਿੱਡ ਭਰਨ ਦੇ ਲਈ ਘੁੰਮਦਾ ਹੈ, ਆਪਣੀ ਪਤਨੀ ਦੀ ਦੇਖਭਾਲ ਕਰਦਾ ਹੈ, ਪਰ ਇਸ ਪਿਓ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਹੈ। ਝੁੱਗੀ 'ਚ ਰਹਿੰਦੇ ਇਸ ਬੇਬੇ ਬਾਪੂ ਤੇ ਹਮੇਸ਼ਾ ਮੀਂਹ ਕਰਕੇ ਆਸ਼ਿਆਨਾ ਢਹਿ ਜਾਣ ਦਾ ਖਤਰਾ ਮੰਡਰਾਉਂਦਾ ਹੈ। ਬਾਪੂ ਹਾਲਾਤ ਦੱਸਦਿਆਂ ਭਾਵੁਕ ਹੋ ਰਿਹਾ ਕਿ ਨਸ਼ੇ ਕਰਕੇ ਕਿਵੇਂ ਪੁੱਤ ਨੇ ਸਾਰਾ ਘਰ ਉਜਾੜ ਦਿੱਤਾ।
ਪੁੱਤ, ਮੈਂ ਤਾਂ ਤੁਹਾਡੇ ਗਾੜੀ ਇਹੋ ਅਰਜ਼ ਕਰਦਾ ਵੀ ਮੇਰਾ ਕੋਈ ਕਿਤੇ ਉੱਥੇ ਪਾਣੀ ਦਾ, ਕੋਈ ਬੱਤੀ ਦਾ, ਕੋਈ ਕੋਠਾ ਮਠਾ ਬਣ ਜੇ, ਜਿਹੜਾ ਅਸੀਂ ਉੱਥੇ ਜਾ ਕੇ ਤੇ ਭੈਣ ਭਰਾ ਬਹਾ ਦੇਣ, ਬਹਾ ਕੇ ਸਾਨੂੰ ਕੋਈ ਆ ਕੇ ਵੇਲੇ ਕੁਵੇਲੇ ਸਾਡੀ ਬਾਂਹ ਫੜੂਗਾ, ਢਿੱਲੇ ਮੱਠੇ ਦਾ ਕੋਈ ਆ ਕੇ ਪਾਣੀ ਧਾਣੀ ਪਿਆ ਦੂਗਾ। ਇੱਥੇ ਸਾਨੂੰ ਕੋਈ ਨਹੀਂ ਗਾ ਜਾਂ ਪੁੱਛਣ ਗਿੱਛਣ ਵਾਲਾ।
ਤੁਹਾਡੇ ਪੁੱਤ ਕਿੱਥੇ ਹੈ? ਜਿਹੜਾ ਕਿ ਮਾਂ ਪਿਓ ਨੂੰ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਬੱਚੇ ਸਾਨੂੰ ਸਾਂਭਣਗੇ ਵੱਡੇ ਹੋ ਕੇ।
ਪੁੱਤ ਵੇਖ ਲਓ ਜੇ ਕਿਤੇ ਦੇਖਦਾ, ਪੁੱਤ ਨੇ ਆਉਣਾ ਨਾ ਹੀ ਜੀ, ਪੁੱਤ ਨੇ ਨਹੀਂ ਆਉਣਾ। ਜੇ ਆਊ ਵੀ ਰੱਜੇ ਆਉਣਾ ਤਾਂ ਘੁੰਮ ਕੇ ਚਲੇ ਜਾਣਾ। ਉਹਨੇ ਸਾਨੂੰ ਇਹ ਨਹੀਂ ਪੁੱਛਣਾ ਭਈ ਤੁਹਾਡੇ ਕੋਲ ਕੁਛ ਹੈਗਾ ਕਿ ਨਹੀਂ ਹੈਗਾ। ਹੁਣ ਵੀ ਮੈਂ ਬਾਹਰ ਗਿਆ, ਪਿੰਡ ਗਿਆ, ਮੀਂਹ ਬੱਦਲ ਹੋਇਆ ਤਾਂ ਮੈਂ ਬੁੱਢੜੀ ਨੂੰ ਛੱਡ ਗਿਆ ਬਾਹਰ। ਮੈਂ ਰੋਟੀ ਕਿਸੇ ਕੋਲ ਪਕਵਾ ਕੇ ਲਿਆਇਆ ਤੇ ਬੁੱਢੜੀ ਭਿੱਜਣ ਡਈ, ਮੈਂ ਵੀ ਭਿੱਜਦਾ ਭੱਜਾ ਤੇ ਫਿਰ ਬੁੱਢੜੀ ਨੂੰ ਅੰਦਰ ਕੀਤਾ, ਡਿੱਗ ਪਈ ਇੱਕ ਵਾਰੀ, ਤਾਂ ਵੀ ਮੈਂ ਰੋਂਦੇ ਕਰਾਂਦੇ ਤੇ ਠਾ ਕੇ ਕਿਤੇ ਵਕਤਾਂ ਦਾ ਅੰਦਰ ਕੀਤਾ ਤੇ ਹੁਣ ਵਿਚਾਰੀ ਦੇ ਲੀੜੇ ਲਾਹ ਕੇ ਤੇ ਗਲ ਪਾਏ ਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ?
ਮੈਨੂੰ ਪੁੱਤ 13 ਸਾਲ ਹੋ ਗਏ ਇੱਥੇ।
ਤੇ ਜਿਵੇਂ ਕੋਈ ਮੌਸਮ ਖਰਾਬ ਹੋ ਜਾਂਦਾ ਹੈ, ਕੋਈ ਸਰਦੀ ਗਰਮੀ ਆਉਂਦੀ ਹੈ, ਤਾਂ ਤੁਹਾਨੂੰ ਇੱਥੇ ਕੌਣ ਦੇਖਦਾ ਆ ਕੇ?
ਕੋਈ ਨਹੀਂ ਵੇਂਹਦਾ, ਕੋਈ ਨਹੀਂ ਵੇਂਹਦਾ।
ਤੁਹਾਡੇ ਜਿਹੜੇ ਨੂੰਹ ਨੇ ਜਾਂ ਪੋਤਰੇ ਨੇ, ਉਹ ਵੀ ਨਹੀਂ ਤੁਹਾਨੂੰ ਪੁੱਛਦੇ?
ਨਹੀਂ ਪੁੱਤ।
ਧੀਆਂ ਪੁੱਛਦੀਆਂ?
ਧੀਆਂ ਪੁੱਛਦੀਆਂ, ਧੀਆਂ ਆਉਂਦੀਆਂ ਜਾਂਦੀਆਂ ਵਾ, ਲੀੜਾ ਲੱਤਾ ਦਿੰਦੀਆਂ ਕਿਤੇ 100 100, 50 50। ਤੇ ਦੱਸਿਆ ਵੀ ਉਹ ਵੀ ਮਾਤੜ ਆ, ਉਹ ਵੀ ਮਾਤੜ ਆ ਵਿਚਾਰੀਆਂ, ਆਪੋ ਆਪਣੇ ਤੇ ਘਰ ਸਾਂਭਦੀਆਂ ਤੇ ਨਿਆਣੇ ਪਾਲਦੀਆਂ ਡੰਗੋ ਡੰਗ।
ਪੁੱਤ ਕਦੇ ਵੀ ਨਹੀਂ ਆ ਕੇ ਤੇ ਪੁੱਛਿਆ ਪੁੱਤ ਨੇ ਤੁਹਾਡੇ ਨੇ?
ਆਉਂਦਾ ਵਾ ਤਾਂ ਦੱਸਿਆ ਵੀ ਆਉਂਦਾ, ਰੱਜਿਆ ਆਉਣਾ, ਡਿੱਗਦੇ ਆਉਣਾ, ਆ ਕੇ ਤਾਂ ਇਸ ਤਰ੍ਹਾਂ ਘੁੰਮ ਕੇ ਤੇ ਫੇਰ ਚਲੇ ਜਾਣਾ। ਇਹ ਨੀ।
ਕੀ ਕਾਰਨ, ਨਸ਼ਾ ਕਰਦਾ ਉਹ?
ਨਸ਼ਾ ਕਰਦਾ।
ਨਸ਼ੇ ਦੇ ਕਰਕੇ ਹੀ ਸਾਰਾ ਕੁਝ ਤੁਹਾਨੂੰ ਇਸ ਤਰ੍ਹਾਂ ਕੀਤਾ ਹੋਇਆ?
ਸਾਰਾ ਕੁਛ ਹੀ ਜਾਣਦਾ ਉਹਨੇ ਕਰਦਾ, ਨਸ਼ਾ ਹੀ ਕਰਦਾ।
ਸੋ ਕੀ ਅਪੀਲ ਕਰੋਗੇ ਪੰਜਾਬੀਆਂ ਨੂੰ ਜਿਹੜੇ ਕਿ ਤੁਹਾਡੇ ਹਾਲਾਤ ਜਿਹੜੇ ਨੇ ਇਸ ਤਰ੍ਹਾਂ ਦੇ?
ਪੁੱਤ ਮੈਂ ਤਾਂ ਹੱਥ ਜੋੜ ਕੇ ਆਨਾ ਵੀ ਮੈਨੂੰ ਨਾ ਭੈਣ ਭਰਾਵਾਂ 'ਚ ਅਪੜਾ ਦੋ, ਉੱਥੇ ਮੇਰਾ ਕੋਈ ਪਾਣੀ ਪਿਆਊਗਾ, ਕੋਈ ਦਵਾਈ ਦਾਰੂ। ਹੁਣ ਸਾਡੇ ਕੋਲ ਇੱਥੇ ਨਾ ਕੋਈ ਡਾਕਟਰ ਆਵੇ, ਨਾ ਸਾਨੂੰ ਕੋਈ ਆ ਕੇ ਪੁੱਛੇ, ਤੇ ਇਸ ਤਰ੍ਹਾਂ ਅਸੀਂ ਪਏ ਰਹਿੰਦੇ ਫਿਰ ਚੁੱਪ ਕਰਕੇ ਜੀ।
ਰਿਸ਼ਤੇਦਾਰ ਵੀ ਨਹੀਂ ਪੁੱਛਦੇ ਆ ਕੇ?
ਰਿਸ਼ਤੇਦਾਰ ਵਿਚਾਰੇ ਕਿਹੜੇ ਜੇ, ਇਹ ਧੀਆਂ ਹੀ ਧੀਆਂ ਵਿਚਾਰੀਆਂ, ਰਿਸ਼ਤੇਦਾਰ ਤੇ ਹੋਰ ਕਿਹੜੇ ਆ, ਭੈਣਾਂ ਵਾ, ਉਹ ਵਿਚਾਰੀਆਂ ਕਿਤੇ ਆਉਂਦੀਆਂ ਜਾਂਦੀਆਂ, ਚਾਹੇ ਭਣੇਵੇਂ ਆਏ, ਉਹ ਘੜੀ ਦੀ ਘੜੀ ਆਏ, ਉਹਨਾਂ ਹਾਲ ਚਾਲ ਵੇਖ ਲਿਆ। ਹੋਰ ਸਾਡੇ ਰਿਸ਼ਤੇਦਾਰ ਕਿਹੜੇ ਪੁੱਤ ਆਉਣੇ ਤੇ ਸਾਰੇ ਤਾਂ ਆਪੋ ਆਪਣੇ ਥਾਈਂ ਕਬੀਲਦਾਰ ਆ।
ਹੁਣ ਮਦਦ ਲਈ ਅਪੀਲ ਕਰੋਗੇ?
ਕਰਾਂਗੇ ਪੁੱਤ, ਅਸੀਂ ਤਾਂ ਨੇ ਸਾਡੀ ਮਦਦ ਚ ਕਰਕੇ ਤੇ ਸਾਨੂੰ ਘਰ ਬਾ ਦਿਓ ਕਿਤੇ।
ਦੱਸ ਦਈਏ ਕਿ ਇਹ ਬਜ਼ੁਰਗ ਜੋੜਾ ਪੰਜਾਬ ਦੇ ਬਾਬਾ ਬਕਾਲਾ ਦੇ ਪਿੰਡ ਡੇਰੀਵਾਲ ਦਾ ਰਹਿਣ ਵਾਲਾ ਹੈ, ਜਿੱਥੇ ਜ਼ਿਮੀਂਦਾਰ ਦੇ ਵੱਲੋਂ ਦਿੱਤੀ ਗਈ ਥੋੜ੍ਹੀ ਜਿਹੀ ਜ਼ਮੀਨ ਦੇ ਵਿੱਚ ਇਹ ਜੋੜਾ ਇੱਕ ਕੁੱਲੀ ਬਣਾ ਕੇ ਰਹਿ ਰਿਹਾ। 13 ਸਾਲਾਂ ਤੋਂ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਬੇਬੇ ਬਾਪੂ ਮਜਬੂਰ ਨੇ। ਪੁੱਤ ਜੰਮਣ ਦੀ ਖੁਸ਼ੀ ਤਾਂ ਬਹੁਤ ਹੋਈ ਸੀ, ਪਰ ਨਸ਼ੇ ਕਰਕੇ ਪੁੱਤ ਨੇ ਮਾਪਿਆਂ ਦਾ ਇਹ ਹਾਲ ਬਣਾ ਦਿੱਤਾ। ਬਾਪੂ ਸਾਰੇ ਪੰਜਾਬੀਆਂ ਤੇ ਦਾਨੀ ਵੀਰਾਂ ਨੂੰ ਅਪੀਲ ਕਰ ਰਿਹਾ ਹੈ, ਉਮੀਦ ਕਰ ਰਿਹਾ ਹੈ ਕਿ ਕੋਈ ਉਸ ਨੂੰ ਛੋਟਾ ਜਿਹਾ ਘਰ ਬਣਾਉਣ ਦੇ ਵਿੱਚ ਮਦਦ ਕਰੇਗਾ। Bureau report, PTC news.